ਮੈਂ Balvir Singh, inspector PRTC bus stand Sultanpur Lodhi duty ਕਰਦਾ ਜੀ। ਇਹ ਮੇਰੇ ਕੋਲ ਸਵਾਰੀ ਜਲੰਧਰ ਤੋਂ ਸਮਾਨ ਲੈ ਕੇ ਸੁਲਤਾਨਪੁਰ ਆਉਣਾ ਸੀਗਾ ਜੀ, ਜੋ ਕਿ ਸਵਾਰੀ ਦਾ ਸਮਾਨ ਜਲੰਧਰ ਤੋਂ ਕਪੂਰਥਲਾ ਬੱਸ ਵਿੱਚ ਆਇਆ ਸਾਡੇ PRTC ਦੇ ਵਿੱਚ, ਉਹ ਸਮਾਨ ਭੁੱਲ ਗਿਆ ਜੀ, ਜੋ ਕਿ ਸਮਾਨ ਕੀਮਤੀ ਸੀ, ਕੈਮਰੇ ਸੀਗੇ ਜੀ। ਅਤੇ ਉਹਨਾਂ ਨੇ ਇੱਥੇ ਸੁਲਤਾਨ ਪਹੁੰਚ ਕੇ ਮੇਰੇ ਨਾਲ ਸੰਪਰਕ ਕੀਤਾ ਜੀ, ਜੋ ਕਿ ਮੈਂ ਉਹਨਾਂ ਕੋਲ ਟਿਕਟ ਮੰਗੀ ਅਤੇ ਟਿਕਟ ਮੈਂ ਦੇਖਦਿਆਂ ਸਾਰ ਹੀ ਆਪਣੇ ਅਗਾੜੀ ਅਫਸਰਾਂ ਨਾਲ ਕੰਟੈਕਟ ਕੀਤਾ ਜੀ। ਉਹਨਾਂ ਕੰਟੈਕਟ ਕਰਕੇ ਅਤੇ ਮੈਂ ਆਪਣੀ ਗੱਡੀ ਦਾ ਸਾਰਾ ਕੁਛ ਦੇਖਿਆ ਜੀ, ਅਤੇ ਉਹਨਾਂ ਨੇ ਜੋ ਕਿ ਸਵਾਰੀ ਕਪੂਰਥਲੇ ਉਤਰਨੀ ਸੀਗੀ, ਇਹਦੇ ਨਾਲ ਬੈਠੀ ਸੀਗੀ, ਉਹ ਸਵਾਰੀ ਸਮਾਨ ਲੈ ਕੇ ਤੁਰਨ ਲੱਗੀ, ਜੋ ਕਿ ਸਾਡੇ ਡਰਾਈਵਰ ਕੰਡਕਟਰ ਦੀ ਨਿਗਾਹ ਪੈ ਗਈ। ਉਹਨਾਂ ਨੇ ਸਮਾਨ ਕੋਲ ਲੈ ਲਿਆ ਜੀ, ਸਵਾਰੀ ਨੇ ਸਮਾਨ ਦੇ ਦਿੱਤਾ ਜੀ। ਕਿਉਂ ਉਸ ਸਵਾਰੀ ਦਾ ਸਮਾਨ ਨਹੀਂ ਸੀਗਾ ਜੀ, ਉਹ ਸਵਾਰੀ ਦਾ ਸਮਾਨ ਨਹੀਂ ਸੀ। ਫਿਰ ਅਸੀਂ ਕੰਟੈਕਟ ਕੀਤਾ, ਕੰਡਕਟਰ ਡਰਾਈਵਰ ਨਾਲ ਕੰਟੈਕਟ ਕੀਤਾ ਜੀ, ਉਹ ਸਮਾਨ ਸਾਨੂੰ ਮਿਲ ਗਿਆ ਜੀ। ਉਹਨਾਂ ਕਿਹਾ ਸਮਾਨ ਸਾਡੇ ਕੋਲ ਹੈਗਾ ਜੀ ਅਤੇ ਸਾਰਾ ਜੀ। ਮੁੜ ਕੇ ਅਸੀਂ ਉਹਨਾਂ ਨੇ ਕੰਟੈਕਟ ਕਰਕੇ ਉਹਨਾਂ ਨੇ ਸਾਨੂੰ ਪ੍ਰਾਈਵੇਟ ਬੱਸ ਰਾਹੀਂ ਸੁਲਤਾਨਪੁਰ ਲੋਧੀ ਸਮਾਨ ਪਹੁੰਚਾਇਆ ਜੀ। ਅਸੀਂ ਸਮਾਨ ਵਾਲੇ ਜੋ ਅਸੀਂ ਵਿਅਕਤੀ ਉਹਨਾਂ ਨੂੰ ਇੱਥੇ ਬੁਲਾਇਆ, ਬੁਲਾ ਕੇ ਸੁਲਤਾਨਪੁਰ ਬੱਸ ਸਟੈਂਡ 'ਤੇ ਉਹਨਾਂ ਨੂੰ ਸਮਾਨ ਉਹਨਾਂ ਦੇ ਸਪੁਰਦਾਰੀ ਕੀਤਾ ਜੀ।